ਸਵਾਗਤ Kaler Amrit ਚੈਨਲ ਤੋਂ ਮੈਂ ਅੰਮ੍ਰਿਤਪਾਲ ਕਲੇਰ ਤੇ ਤੁਸੀਂ ਸੁਣ ਰਹੇ ਹੋ ਰਣਬੀਰ ਕੌਰ ਰਾਣਾ ਦਾ ਲਿਖਿਆ ਹੋਇਆ ਨਾਵਲ ਅਜੇ ਤਾਂ ਮੰਜ਼ਿਲ ਦੂਰ ਹੈ। ਅੱਜ ਤੁਸੀਂ ਇਸ ਨਾਵਲ ਦਾ ਪੰਜਵਾਂ ਭਾਗ ਸੁਣੋਗੇ। ਚੰਦਕੁਰ ਦਾ ਕੱਚਾ ਘਰ ਰੋਜ਼ਾਨਾ ਦੀ ਵਰਤੋਂ ਵਾਲਾ ਸੀ, ਪਰ ਵਿਹੜੇ ਵਿੱਚ ਜੋ ਹਵੇਲੀ ਸੀ ਉਹਦੇ ਵਿੱਚ ਵੜਦਾ ਤਾਂ ਬੰਦਾ ਇਉਂ ਸੋਚਦਾ ਕਿ ਕਿੱਥੇ ਆ ਗਿਆ ਹਾਂ। ਪੌੜੀਆਂ ਬਾਹਰ ਰੱਖੀਆਂ ਸਨ ਜੋ ਚੁਬਾਰੇ ਜਾ ਚੜ੍ਹਦੀਆਂ ਸਨ। ਸੱਜੇ ਤੇ ਖੱਬੇ ਹੱਥ ਦੋ ਬੈਠਕਾਂ, ਵਿਚਕਾਰ ਡਿਉਢੀ ਜਾ ਕੇ ਵਿਹੜਾ, ਖੱਬੇ ਹੱਥ ਰਸੋਈ ਤੇ ਪਿੱਛੇ ਰਸੋਈ ਦਾ ਸਟੋਰ, ਰਸੋਈ ਦੇ ਸਾਹਮਣੇ ਕਰਕੇ ਬੈੱਡਰੂਮ ਤੇ ਪਿਛਾਂਹ ਫਿਰ ਦੋ ਵੱਡੇ ਵੱਡੇ ਹਾਲ ਕਮਰਿਆਂ ਵਿੱਚ ਰੰਗਲੇ ਪਾਵਿਆਂ ਵਾਲੇ ਪਲੰਘ ਵਿਛੇ ਹੋਏ ਸਨ, ਜਿਨ੍ਹਾਂ ਉੱਤੇ ਦਸੂਤੀ ਦੀ ਕਢਾਈ ਵਾਲੀਆਂ ਚਾਦਰਾਂ ਅੰਗੀਠੀਆਂ ਤੇ ਅੰਗੀਠੀ ਪੋਸ਼, ਕਿਸੇ ਖੂੰਜੇ ਵਿੱਚ ਪਿੱਤਲ ਦੇ ਮਟਕੇ, ਫੁੱਲਦਾਨ ਤੇ ਸੁਰਾਹੀਆਂ ਸਜੀਆਂ ਪਈਆਂ ਸਨ। ਕੀ ਮਜਾਲ ਹੈ ਕਿਤੇ ਮਿੱਟੀ ਦਾ ਕਿਣਕਾ ਦਿਸ ਜਾਵੇ। ਬੈਠਕਾਂ ਦੀਆਂ ਵੀ ਪੂਰੀਆਂ ਸ਼ਾਨਾਂ ਸਨ। ਸੀਨਾ ਤਾਣ ਕੇ ਖੜ੍ਹੇ ਖਿਡੌਣਾ ਘੋੜੇ ਵੇਖਣ ਵਾਲੇ ਸਨ। ਬੈਠਕਾਂ ਦੇ ਛੱਤ ਤੇ ਫਾਨੂਸ ਲਟਕ ਰਹੇ ਸਨ ਜੋ ਰੰਗ ਬਰੰਗੇ ਬੰਟਿਆਂ ਵਰਗੇ ਲਾਟੂ ਸਨ। ਰੌਸ਼ਨਦਾਨ ਵੀ ਰੰਗਦਾਰ ਸ਼ੀਸ਼ਿਆਂ ਦੇ ਸਨ। ਰਸੋਈ ਵਿੱਚ ਸ਼ੀਸ਼ਿਆਂ ਵਾਲੀ ਅਲਮਾਰੀ ਨੂੰ ਜਿੰਦਰਾ ਲਾਇਆ ਪਿਆ ਸੀ। ਉਸ ਵਿੱਚ ਕੁਝ ਭਾਂਡੇ ਚਾਂਦੀ ਦੇ ਸਨ, ਜਾਂ ਤਾਂ ਰੁਲੀਆ ਰਾਮ ਤੇ ਰਾਜਾ ਰਾਮ ਰੋਟੀ ਖਾਂਦੇ ਸਨ ਜਾਂ ਫਿਰ ਹੁਣ ਸਰਾਧਾਂ ਵੇਲੇ ਪੰਡਤ ਰੋਟੀ ਖਾਂਦੇ ਸਨ। ਉਂਝ ਉਹਨੂੰ ਇਹ ਗੱਲ ਵਧੀਆ ਨਹੀਂ ਸੀ ਲੱਗਦੀ। ਉਹ ਸੋਚਦੀ ਰਹਿੰਦੀ ਕਿ ਸੋਨੇ ਚਾਂਦੀ ਦੇ ਭਾਂਡਿਆਂ ਵਿੱਚ ਰੋਟੀ ਖਾਣ ਵਾਲੇ ਕਿਹੜਾ ਨਹੀਂ ਮਰਨਗੇ, ਮੈਂ ਵੀ ਇੱਕ ਦਿਨ ਮਰ ਜਾਵਾਂਗੀ। ਫਿਰ ਵੀ ਜਨਾਨੀ ਸੀ, ਕਦੇ-ਕਦੇ ਉਦਾਸ ਹੋ ਜਾਂਦੀ ਸੀ। ਬਾਣੀ ਜਾਪਦੀ ਰਹਿੰਦੀ। ਜਪਜੀ ਸਾਹਿਬ ਉਹਦੇ ਕੰਠ ਸੀ। ਚੰਦ ਕੌਰ ਵਿਆਹੀ ਆਈ ਸੀ ਤਾਂ ਉਹਦੀ ਝਾਲ ਨਹੀਂ ਸੀ ਝੱਲੀ ਜਾਂਦੀ। ਹਰੀ ਸ਼ੈਲ ਤੇ ਫਿਰੋਜ਼ੀ ਰੰਗ ਦੇ ਦੋ ਘੱਗਰੇ ਉਹ ਵਟਾ ਵੱਟ ਕੇ ਪਾਉਂਦੀ। ਕੱਦ ਕਾਠ ਬਥੇਰਾ ਸੀ, ਬਾਣੀਆਂ ਦੀ ਧੀ ਤਾਂ ਉਹ ਲੱਗਦੀ ਹੀ ਨਹੀਂ ਸੀ। ਜਦੋਂ ਉਹ ਬਾਹਰ ਅੰਦਰ ਘੱਗਰਾ ਪਾ ਕੇ ਜਾਂਦੀ ਤਾਂ ਕੁੜੀਆਂ ਉਹਦੇ ਘੱਗਰੇ ਦੀ ਠੋਕਰ ਦਾ ਨਜ਼ਾਰਾ ਵੇਖਦੀਆਂ ਤੇ ਉਹ ਸੋਚਦੀਆਂ, ਅਸੀਂ ਵੀ ਚੰਦ ਕੌਰ ਵਾਂਗ ਨਖਰੇ ਨਾਲ ਤੁਰ ਕੇ ਇਉਂ ਹੀ ਟੌਰ ਮਾਰਿਆ ਕਰਾਂਗੀਆਂ। ਘੁੰਡ ਦਾ ਰਿਵਾਜ ਸੀ, ਘੁੰਡ ਹੀ ਕੱਢਦੀ ਸੀ ਉਹ। ਸੋਚਦੀ ਕਿ ਗੁਰੂ ਸਾਹਿਬਾਨ ਨੇ ਤਾਂ ਅਜਿਹੀਆਂ ਕੁਰੀਤੀਆਂ ਨੂੰ ਦੂਰ ਕੀਤਾ ਸੀ, ਪਰ ਬਾਗੀ ਹੀ ਨਹੀਂ ਹੋਈ। ਸਹੁਰੇ ਘਰ ਮਾਣ ਮਰਿਆਦਾ ਨੂੰ ਬਰਕਰਾਰ ਰੱਖਦਿਆਂ ਉਹ ਸਭ ਦੇ ਮਨ ਉੱਤੇ ਰਾਜ ਕਰਦੀ ਰਹੀ ਤੇ ਹੌਲੀ-ਹੌਲੀ ਘੁੰਡ ਤੇ ਘੱਗਰਾ ਉਹਦੀ ਜ਼ਿੰਦਗੀ ਚੋਂ ਮਨਫੀ ਹੋ ਗਏ। ਕਹਿੰਦੇ ਚੰਦ ਕੌਰ ਬੜੀ ਦਲੇਰ ਵੀ ਸੀ। ਇੱਕ ਵਾਰ ਰਾਤ ਨੂੰ ਘਰ ਵਿੱਚ ਚੋਰ ਆ ਗਏ। ਰੁਲੀਆ ਰਾਮ ਤੋਂ ਚੋਰਾਂ ਨੇ ਕੁੰਜੀਆਂ ਮੰਗੀਆਂ ਤਾਂ ਥਰ-ਥਰ ਕੰਬਦੇ ਰੁਲੀਆ ਰਾਮ ਨੇ ਕਿਹਾ, ਕੁੰਜੀਆਂ ਤਾਂ ਚੰਦ ਕੌਰ ਕੋਲੇ ਐ, ਚੁਬਾਰੇ ਤੇ ਚੜ੍ਹ ਜਾਓ ਭਾਈ।
ਅਖੇ ਚੋਰ ਕੋਠੇ ਤੇ ਚੜ੍ਹ ਗਏ। ਇੱਕ ਪੌੜੀਆਂ 'ਚ ਖੜ੍ਹ ਗਿਆ ਤੇ ਇੱਕ ਨੇ ਸੁੱਤਾ ਪਿਆ ਰਾਜਾ ਰਾਮ ਜਾ ਉਠਾਇਆ। ਉਹ ਤੋਂ ਤਾਂ ਕੁਛ ਬੋਲਿਆ ਨਾ ਜਾਵੇ ਤਾਂ ਚੰਦ ਕੌਰ ਨੇ ਕਿਹਾ, "ਬਾਈ, ਜੇ ਭੇਜਿਆ ਥੋਨੂੰ, ਲਓ ਉਹ ਪਈਆਂ ਬਨੇਰੇ ਤੇ ਕੁੰਜੀਆਂ।" ਜਦ ਚੋਰ ਨੇ ਬਨੇਰੇ ਵੱਲ ਪਿੱਠ ਭੁਆਈ ਤਾਂ ਮਾਂ ਦੀ ਧੀ ਨੇ ਬਾਹੀ ਦੇ ਨਾਲ ਪਈ ਡਾਂਗ ਚੱਕੀ ਤੇ ਵਰਾਹ ਦਿੱਤੀ ਦੋਹਾਂ ਹੇਠਾਂ ਭੱਜਣ ਲੱਗਿਆਂ ਤੇ ਰਾਜਾ ਰਾਮ ਨੇ ਚੋਰ ਚੋਰ ਦਾ ਰੌਲਾ ਪਾ ਦਿੱਤਾ। ਹੁਣ ਹੇਠਾਂ ਪੌੜੀਆਂ ਵਿੱਚ ਰੁਲੀਆ ਨੇ ਗੰਡਾਸਾ ਲੈ ਕੇ ਖੜ੍ਹ ਗਿਆ। ਕੋਠਿਆਂ ਉੱਤੇ ਪਏ ਲੋਕ ਉੱਠ ਖੜੋਤੇ। ਸਭ ਇਕੱਠੇ ਹੋ ਗਏ, ਚੋਰ ਆ ਗਏ, ਦਬੋਚ ਲੋ। ਚੰਦ ਕੌਰ ਕਹੇ, ਦੋਹਾਂ ਨੂੰ ਕਾਂ ਡੋਡ ਬਣਾਉਣਾ। ਪਿੰਡ ਕਹੇ, ਥਾਣੇ ਲੈ ਚੱਲੀਏ। ਸਵੇਰੇ ਲੈ ਕੇ ਚੱਲਾਂਗੇ ਕਰਮ ਸਿਆਂ, ਸਵੇਰ ਤੱਕ ਇਹ ਕਾਂ ਡੋਡ ਬਣੇ ਰਹਿਣਗੇ। ਸਾਰਾ ਪਿੰਡ ਇਹਨਾਂ ਨੂੰ ਵੇਖੂਗਾ ਤੇ ਹੋਰ ਵੀ ਕਿਸੇ ਦਾ ਹੌਸਲਾ ਨਹੀਂ ਪੈਣਾ ਚੋਰੀ ਕਰਨ ਦਾ, ਚੰਦ ਕੌਰ ਕਹਿ ਰਹੀ ਸੀ। ਚੰਦ ਕੌਰ ਅੜ ਗਈ। ਦੋਵੇਂ ਚੋਰ ਕਾਂ ਡੋਡ ਬਣਾਉਣੇ ਪਏ। ਤੀਵੀਂ ਦੀ ਜ਼ਿੱਦ ਵੀ ਭੈੜੀ ਹੁੰਦੀ ਹੈ, ਕਿਉਂਕਿ ਉਹਦੇ ਹੌਸਲੇ ਨੂੰ ਦਾਦ ਦੇਣੀ ਬਣਦੀ ਸੀ। ਕੋਈ ਕਹੇ, ਗੁਰੂ ਸਾਹਿਬ ਦੀ ਥਾਪਣਾ ਹੈ ਭਾਈ, ਇਹਦੇ ਪੇਕਿਆਂ ਨੂੰ ਅੰਸ਼ ਤਾਂ ਉਹਨਾਂ ਸਿੱਖੜਿਆਂ ਦੀ ਹੈ। ਸਵੇਰ ਨੂੰ ਥਾਣੇ ਇਤਲਾਹ ਦਿੱਤੀ। ਦੋਵੇਂ ਚੋਰ ਭੁੱਚੋ ਮੰਡੀ ਦੇ ਨਿਕਲੇ। ਪੁਲਿਸ ਦੇ ਢਹੇ ਚੜ੍ਹਿਆਂ ਦਾ ਹਾਲ ਸਭ ਨੂੰ ਪਤਾ ਹੁੰਦਾ ਹੈ। ਉਹ ਤਾਂ ਥਾਣੇਦਾਰ ਦੇ ਪੈਰੀਂ ਹੱਥ ਲਾ ਲਾ ਕੇ ਕਹਿਣ ਕਿ ਸਾਡੀਆਂ ਤਾਂ ਸੱਤ ਪੀੜ੍ਹੀਆਂ ਨਹੀਂ ਇਸ ਕੰਮ ਵਿੱਚ ਝਾਕਣਗੀਆਂ। ਉਹਨਾਂ ਦੀਆਂ ਪੀੜ੍ਹੀਆਂ ਨੇ ਤਾਂ ਪਤਾ ਨਹੀਂ ਇਸ ਕੰਮ ਤੋਂ ਤੋਬਾ ਕੀਤੀ ਕਿ ਨਹੀਂ, ਪਰ ਇਸ ਪਿੰਡ ਦਾ ਨਾਂ ਕਾਂ ਡੋਡ ਵਾਲੀ ਭੁੱਚੋ ਜ਼ਰੂਰ ਪੈ ਗਿਆ। ਚੰਦ ਕੌਰ ਦੇ ਗੁਣਾਂ ਦਾ ਸਾਨੀ ਕੌਣ ਬਣੇ? ਸਹੁਰਾ ਕਹੇ, ਇਸ ਧੀ ਵਰਗੀ ਧੀ ਸਭ ਦੇ ਘਰ ਜੰਮੇ। ਪਿੰਡ ਦੀਆਂ ਕੁੜੀਆਂ ਤੇ ਨੂੰਹਾਂ ਦੀ ਉਹ ਸਹੇਲੀ ਸੀ। ਨਾਥ ਦੀ ਧੀ ਛੱਲੋ ਇੱਕ ਦਿਨ ਚੰਦ ਕੌਰ ਦੇ ਕੋਲ ਆ ਬੈਠੀ ਤੇ ਰੋਈ ਹੀ ਜਾਵੇ। ਆਖੇ, ਮਾਸੀ, ਗੁਆਂਢੀਆਂ ਦਾ ਬੀਰਾ ਮੈਨੂੰ ਚੰਗਾ ਮੰਦਾ ਬੋਲਦਾ, ਹੁਣ ਮੈਂ ਕੀ ਕਰਾਂ? ਰੋ ਨਾ, ਤੇਰਾ ਕੋਈ ਕਸੂਰ ਨਾ ਹੋਵੇ। ਮਾਸੀ, ਮੈਥੋਂ ਸਹੁੰ ਲੈ ਲੈ ਵੱਡੇ ਮਹਾਰਾਜ ਦੀ ਭਾਵੇਂ। ਰਾਤ ਨੂੰ ਤ੍ਰਿੰਜਣ ਕੱਤਣ ਆਈਆਂ ਕੁੜੀਆਂ ਨੂੰ ਚੰਦ ਕੌਰ ਨੇ ਸਭ ਸਮਝਾ ਦਿੱਤਾ ਕਿ ਤੁਸੀਂ ਸ਼ੇਰਾਂ ਦੀਆਂ ਬੱਚੀਆਂ ਹੋ, ਕਿਸੇ ਦੀ ਕੀ ਤਾਕਤ ਹੈ ਤੁਹਾਡੀ ਵਾਹ ਵੱਲ ਝਾਕ ਜਾਵੇ। ਬੀਰਾ ਗਲੀ 'ਚ ਛੱਲੋ ਦੇ ਮਗਰ ਗੇੜੇ ਮਾਰਦਾ, ਉਹਨੂੰ ਕਾਂ ਡੋਡ ਬਣਾਉਣਾ। ਧਰਮਸ਼ਾਲਾ ਦੇ ਮੋੜ ਦੇ ਦੋ ਹੋ ਗਈਆਂ ਤੇ ਤਿੰਨਾਂ ਨੇ ਚੰਦ ਕੌਰ ਦਾ ਮੋੜ ਮੱਲ ਲਿਆ। ਇੱਕ ਰੱਸਾ ਲੈ ਕੇ ਦੋਹਾਂ ਟੱਲੀਆਂ ਨੇ ਸਿਰੇ ਫੜ ਲਏ। ਰੱਸਾ ਜ਼ਮੀਨ ਤੇ ਰੱਖਿਆ ਗਿਆ। ਬੀਰਾ ਵੀ ਸੀਟੀਆਂ ਮਾਰਦਾ ਜਦੋਂ ਆਇਆ ਤਾਂ ਭੋਲੀ ਨੇ ਆਵਾਜ਼ ਵਿਗਾੜ ਕੇ ਕਿਹਾ, ਬੀਰਾ ਏ? ਹਾਂ, ਤੂੰ ਕੌਣ ਆ? ਕੁੜੀਆਂ ਨੇ ਦੋਹਾਂ ਪਾਸਿਆਂ ਤੋਂ ਰੱਸਾ ਉੱਚਾ ਚੁੱਕ ਲਿਆ ਤੇ ਗੇੜਾ ਬੰਨ੍ਹ ਕੇ ਬੀਰਾ ਰੱਸੇ ਵਿੱਚ ਵਲੇਟਿਆ ਗਿਆ।
ਦੱਸ ਕਿਹਨੂੰ ਸੀਟੀਆਂ ਮਾਰਦਾ ਸੀ? ਸੀਤੋ ਨੇ ਪੂਰੀ ਗਰਮੀ ਨਾਲ ਕਿਹਾ। ਕਿਸੇ ਨੂੰ ਨਹੀਂ। ਮਾਸੀ ਆ ਜਾ, ਮਾਸੀ ਆ ਜਾ, ਬਣਾਈਏ ਇਹਦਾ ਕਾਂ ਡੋੜ, ਬਾਕੀ ਤੇਰਾ ਜਿਵੇਂ ਹੁਕਮ। ਹਾੜਾ ਭੈਣਾ ਬਣ ਕੇ, ਮਾਸੀ ਬਣ ਕੇ, ਮੈਂ ਤੁਹਾਡੀ ਕਾਲੀ ਗਊ ਜੇ ਇਸ ਗਲੀ ਵੀ ਲੰਘ ਗਿਆ ਮੁੜ ਕਦੇ। ਬੀਰਾ ਸਾਰਿਆਂ ਦੇ ਪੈਰੀਂ ਹੱਥ ਲਾ ਰਿਹਾ ਸੀ। ਐਵੇਂ ਤਾਂ ਨਹੀਂ ਇਸ ਪਿੰਡ ਦਾ ਨਾਂ ਕਾਂ ਡੋੜ ਵਾਲੀ ਭੁੱਚੋ ਪਿਆ ਹੁਣ ਤਾਂ ਕਾਕਾ ਸਵੇਰ ਨੂੰ ਜਮਾਂ ਪੱਕਾ ਮੋਹਰ ਲੱਗ ਜਾਊਗੀ। ਤੈਨੂੰ ਸ਼ਰਮ ਤਾਂ ਨਹੀਂ? ਪਿੰਡ ਦੀਆਂ ਧੀਆਂ ਭੈਣਾਂ ਸਭ ਦੀਆਂ ਸਾਂਝੀਆਂ ਹੁੰਦੀਆਂ ਨੇ। ਮਾਸੀ ਮਾਫ ਕਰ ਦੇ, ਬੀਰਾ ਤਰਲੇ ਪਾ ਰਿਹਾ ਸੀ। ਕੋਈ ਮਾਫੀ ਨਹੀਂ। ਤੇ ਸੱਚੀ ਗੱਲ ਹੋਈ, ਉਹਨੂੰ ਕਾਂ ਡੋੜ ਬਣਾ ਦਿੱਤਾ। ਪਿੰਡ ਵਿੱਚ ਮੰਡੀਰ ਤਾਂ ਚੰਦਕੁਰ ਦੀ ਗਲੀ ਹੀ ਭੁੱਲ ਗਈ ਸੀ। ਜੇ ਕੋਈ ਮਾੜੇ ਮੋਟੇ ਖੰਭ ਜਿਹੇ ਮਾਰਦਾ ਤਾਂ ਘਰ ਦੇ ਹੀ ਕਹਿ ਦਿੰਦੇ, ਕਿਉਂ ਛੱਡ ਕੇ ਆਈਏ ਚੰਦਕੁਰ ਕੋਲੇ? ਅੱਜ ਤੱਕ ਕਾਂ ਡੋੜ ਵਾਲਾ ਦਾਗ ਤਾਂ ਧੋਤਾ ਨਹੀਂ ਗਿਆ, ਪਰ ਮਨਚਲੇ ਤੇ ਵਿਗੜੇ ਦਿਮਾਗ ਟਿਕਾਣੇ ਰਹੇ ਤੇ ਮਾਪੇ ਵੀ ਆਪਣੀਆਂ ਧੀਆਂ ਤੇ ਮਾਣ ਕਰਦੇ ਰਹੇ। ਹੁਣ ਨਿਰਮਲ ਤੇ ਪੂਨਮ ਸਹੇਲੀਆਂ ਵਾਂਗ ਹੋ ਗਈਆਂ ਸਨ। ਦੁਪਹਿਰ ਦਾ ਖਾਣਾ ਨਿਰਮਲ ਕੋਲ ਹੀ ਖਾ ਲਿਆ। ਸੈਂਟਰ ਬੰਦ ਕਰਨ ਤੋਂ ਬਾਅਦ ਉਹ ਤੇ ਭੁੰਡੀ ਹਰਬੰਸ ਕੇ ਘਰ ਆ ਗਈਆਂ। ਚਾਚੀ ਸਤਿ ਸ਼੍ਰੀ ਅਕਾਲ, ਭੁੰਡੀ ਨੇ ਬੇਜ਼ੀ ਨੂੰ ਕਿਹਾ। ਕੁੜੇ ਕੀ ਹਾਲ ਹੈ ਧੀਏ ਤੇਰਾ? ਸਤਿ ਸ਼੍ਰੀ ਅਕਾਲ। ਬੇਜ਼ੀ ਨੇ ਭੁੰਡੀ ਦਾ ਹਾਲ ਚਾਲ ਪੁੱਛਿਆ। ਚਾਚੀ ਠੀਕ ਐ, ਗੋਡੇ ਠੀਕ ਐ ਹੁਣ। ਭੁੰਡੀ ਤਾਂ ਇਉਂ ਤਿਉ ਜਿਹੇ ਨਾਲ ਗੱਲ ਕਰਦੀ ਸੀ ਜਿਵੇਂ ਰੋਜ਼ ਆਉਂਦੀ ਹੋਵੇ। ਦੋ ਦਿਨਾਂ ਵਿੱਚ ਪੂਨਮ ਨੂੰ ਵੀ ਪਿੰਡਾਂ ਦਾ ਸੱਭਿਆਚਾਰ ਚੰਗਾ ਲੱਗਣ ਲੱਗ ਪਿਆ ਸੀ। ਮਨੁੱਖ ਦੀ ਮਨੁੱਖ ਨਾਲ ਜੁੜ ਕੇ ਰਹਿਣ ਦੀ ਭਾਵਨਾ ਸੁਭਾਵਿਕ ਤੇ ਕੁਦਰਤੀ ਕਿਰਿਆ ਹੁੰਦੀ ਹੈ। ਇਸ ਦੀ ਕਿਰਿਆ ਦਾ ਆਪਣਾ ਇੱਕ ਲੰਮਾ ਇਤਿਹਾਸ ਹੈ। ਇਹ ਇਕੱਲਾ ਨਹੀਂ ਤੁਰਦਾ, ਇਹ ਤਾਂ ਆਪਣੇ ਆਲੇ ਦੁਆਲੇ ਰਸਮ ਰਿਵਾਜ ਤੇ ਜ਼ਿੰਦਗੀ ਨੂੰ ਚੱਕਰ ਵਿੱਚ ਲੈ ਲੈਂਦਾ ਹੈ। ਇਹੋ ਜਿਹੀਆਂ ਕਿਰਿਆਵਾਂ ਨੂੰ ਸਮਾਜਿਕ ਮਰਿਆਦਾ ਕਹਿੰਦੇ ਨੇ ਤੇ ਇਹ ਮਰਿਆਦਾ ਹੀ ਹੁੰਦੀ ਹੈ ਜਿਹੜੀ ਮਨੁੱਖ ਨੂੰ ਸਹਿਣਸ਼ੀਲ ਤੇ ਕਹਿਣਸ਼ੀਲ ਬਣਾਉਂਦੀ ਹੈ। ਪੂਨਮ ਰੋਟੀ ਖਾ ਲੈ, ਅਜਮੇਰ ਨੇ ਕਿਹਾ। ਤੂੰ ਵੀ ਖਾ ਲੈ ਭੁੰਡੀ, ਬੇਜੀ ਨੇ ਕਿਹਾ। ਨਹੀਂ ਨਹੀਂ ਚਾਚੀ, ਮੈਂ ਤਾਂ ਚੱਲੀ। ਤੇ ਇਹ ਕਹਿ ਕੇ ਭੁੰਡੀ ਆਪਣੇ ਘਰ ਨੂੰ ਤੁਰ ਗਈ। ਮੈਂ ਤਾਂ ਭਾਬੀ ਨਿਰਮਲਾ ਕੇ ਘਰੋਂ ਖਾ ਆਈ ਹਾਂ। ਤੇ ਫਿਰ ਉਹ ਆਪਣੇ ਕਮਰੇ ਵਿੱਚ ਆਰਾਮ ਕਰਨ ਚਲੀ ਗਈ। ਥੱਕ ਗਈ ਸੀ। ਆਥਣ ਨੂੰ ਹਰਬੰਸ ਵੀ ਆ ਗਿਆ ਤੇ ਰੁਪਿੰਦਰ ਨੂੰ ਨਾਲ ਲੈ ਕੇ ਹੀ ਆਇਆ, ਕਿਉਂਕਿ ਸ਼ਨੀਵਾਰ ਦੀ ਸਕੂਲ ਛੁੱਟੀ ਸੀ ਤੇ ਪਰਸੋਂ ਨੂੰ ਐਤਵਾਰ ਸੀ। ਹਰਬੰਸ ਨੇ ਬੇਜੀ ਨੂੰ ਮੱਥਾ ਟੇਕਿਆ ਤਾਂ ਬੇਜੀ ਨੇ ਇੰਜ ਰਾਤ ਦੀਆਂ ਸਭ ਰਿਪੋਰਟਾਂ ਕਹਿ ਦਿੱਤੀਆਂ। ਹਰਬੰਸ ਪੁੱਤ, ਕੱਲ੍ਹ ਦੀ ਬੀਬੀ ਆਪਣੇ ਘਰ ਹੀ ਐ। ਰਾਜਬੰਸ ਨੇ ਮੋਟਰਸਾਈਕਲ ਦੇ ਟਾਇਰ ਬਦਲਾ ਲਏ ਨੇ, ਪਟਵਾਰੀ ਤੋਂ ਨੰਬਰ ਵੀ ਲੈ ਆਇਆ ਸੀ। ਸੁਖਚੈਨ ਕਿਆ ਅੱਜ ਸਹਿਜ ਪਾਠ ਪ੍ਰਕਾਸ਼ ਕਰਵਾਇਆ। ਆਏ ਸੀ ਕਹਿਣ, ਅਜਮੇਰ ਦੁਪਹਿਰੇ ਜਾ ਆਈ, ਬੰਦਾ ਤਾਂ ਕੋਈ ਘਰ ਨਹੀਂ ਸੀ। ਬਾਕੀ ਕੁਸਲੇ ਵਾਲੇ ਸਭ ਠੀਕ ਸੀ, ਠੀਕ ਬੋਲੇ, ਚਾਅ ਕੀਤਾ ਕੁੜੀ ਗਈ ਦਾ।
ਲੈ, ਉਹ ਤਾਂ ਕੀ ਸਾਰਾ ਪਿੰਡ ਬਾਗੋ ਬਾਗ ਹੋ ਗਿਆ ਬਈ ਕੁੜੀ ਸਕੂਲ ਵਿੱਚ ਆਈ ਹੈ। ਸਾਡੀਆਂ ਵੀ ਧੀਆਂ ਭੈਣਾਂ ਪੜ੍ਹਨਗੀਆਂ। ਚੰਗਾ ਹੋ ਗਿਆ ਤੂੰ ਰੂਪ ਨੂੰ ਲੈ ਆਇਆ, ਪੂਨਮ ਤੇ ਰੂਪ ਮਿਲ ਲੈਣਗੀਆਂ। ਆਥਣੇ ਕੁਲਵੰਤ ਵੀ ਆ ਜਾਊਗਾ, ਰੰਗ ਲੱਗ ਜਾਣਗੇ। ਅੱਜ ਰਾਜ ਫਿਰ ਲੇਟ ਹੈ। ਕੋਈ ਨਾ ਬੇਬੇ, ਸਭ ਆਥਣ ਨੂੰ ਤੇਰੇ ਖੰਭਾਂ ਹੇਠ ਆ ਜਾਣਗੇ, ਹਰਬੰਸ ਨੇ ਕਿਹਾ। ਕੁਲਵੰਤ ਵੀ ਆ ਗਿਆ? ਕਿਉਂ ਬੇਬੇ, ਐਂ ਤੇਰੀਆਂ ਨੂੰਹਾਂ ਕਰਦੀਆਂ ਦਿਮਾਗ ਟਿਕਾਣੇ ਕਿ ਨਹੀਂ? ਟਿਕਾਣੇ ਘਰ ਦੀਆਂ ਧੀਆਂ ਲਾਣੇ ਵਾਲਿਆਂ ਦੀਆਂ ਨੇ, ਮਾਂ ਨੇ ਮੱਤ ਦੇ ਕੇ ਭੇਜੀਆਂ ਵੀ ਆ। ਚੱਲ ਫੇਰ ਹੁਣ ਚਾਹ ਪਾਣੀ ਰੋਟੀ ਤਾਂ ਲਿਆਓ, ਕੰਤ ਨੇ ਕਿਹਾ। ਸਭ ਕੁਝ ਆ ਰਿਹਾ ਜੀ, ਮੇਲੋ ਨੇ ਕਿਹਾ। ਰੂਪ ਤੇ ਪੂਨਮ ਨੇ ਜਦ ਵਿਹੜੇ ਵਿੱਚ ਰੌਣਕ ਦਾ ਦੂਜਾ ਨਾਂ ਕੁਲਵੰਤ ਦੀ ਆਵਾਜ਼ ਸੁਣੀ ਤਾਂ ਬਾਹਰ ਆ ਗਈਆਂ। ਸਤਿ ਸ਼੍ਰੀ ਅਕਾਲ, ਪੂਨਮ ਨੇ ਤੇ ਰੂਪ ਨੇ ਇਕੱਠਿਆਂ ਹੀ ਕਹਿ ਦਿੱਤੀ। ਆ ਭਾਈ ਬੀਬੀ, ਤੁਹਾਨੂੰ ਦੋਹਾਂ ਨੂੰ ਨੌਕਰੀ ਦੀਆਂ ਵਧਾਈਆਂ। ਤੁਸੀਂ ਇਕੱਠੀਆਂ ਨੇ ਸਤਿ ਸ਼੍ਰੀ ਅਕਾਲ ਕਹੀ ਸੀ, ਠੀਕ ਹੈ ਨਾ? ਠੀਕ ਹੈ ਬਾਈ, ਪੂਨਮ ਨੇ ਕਿਹਾ। ਬਾਈ ਤਾਂ ਇੰਨਾ ਹੀ ਹਸਾਉਂਦਾ ਹੈ। ਪੂਨਮ, ਇੱਕ ਵਾਰੀ ਤਾਂ ਸਾਡਾ ਬਠਿੰਡੇ ਕਚਹਿਰੀਆਂ ਵਿੱਚ ਕੇਸ ਚੱਲਦਾ ਸੀ। ਕੁਲਵੰਤ ਤੇ ਹਰਬੰਸ ਬਾਈ ਦੋਵੇਂ ਤਰੀਕ ਉੱਤੇ ਗਏ। ਸਾਡੇ ਵਕੀਲ ਨੂੰ ਕੁਲਵੰਤ ਬਾਈ ਕਹਿੰਦਾ, ਵਕੀਲ ਸਾਹਿਬ, ਮਾੜਾ ਮੋਟਾ ਹੱਸ ਲਿਆ ਕਰੋ, ਸਿਹਤ ਲਈ ਚੰਗਾ ਹੁੰਦਾ। ਕੁਲਵੰਤ, ਇੱਥੇ ਹੱਸਣ ਵਾਲਾ ਕੋਈ ਆਵੇ ਤਾਂ ਹੱਸੀਏ? ਲੋਕਾਂ ਦੇ ਦੁੱਖ ਸੁਣ ਸੁਣ ਕੇ ਆਪ ਉਹੋ ਜਿਹੇ ਹੀ ਹੋਏ ਆਂ। ਯਾਰ ਓਏ, ਤੂੰ ਜ਼ਰੂਰ ਆ ਜਾਇਆ ਕਰ, ਮਾੜਾ ਮੋਟਾ ਹਸਾ ਦਿਆ ਕਰ। ਵਕੀਲ ਸਾਹਿਬ, ਤੁਸੀਂ ਤਾਂ ਰਵਾਉਣ ਦੀ ਫੀਸ ਲੈਂਦੇ ਹੋ, ਮੇਰੀ ਤਾਂ ਹਸਾਉਣ ਦੀ ਫੀਸ ਵੀ ਦੁੱਗਣੀ ਹੋਊ। ਵੇਖ ਲਓ ਜੇ ਪੁੱਗਦਾ ਹੈ ਸੌਦਾ। ਬਾਈ ਨੇ ਜਦ ਵਕੀਲ ਨੂੰ ਕਿਹਾ ਤਾਂ ਉੱਥੇ ਜਿੰਨੇ ਬੈਠੇ ਸੀ ਸਭ ਹੱਸ-ਹੱਸ ਲੋਟ-ਪੋਟ ਹੋ ਗਏ। ਤੁਰਨ ਲੱਗਿਆਂ ਵਕੀਲ ਨੇ ਬਾਈ ਨੂੰ ਜੱਫੀ ਵਿੱਚ ਲੈ ਕੇ ਹੱਥ ਮਿਲਾਇਆ ਤੇ ਕਿਹਾ, ਬਾਈ ਤੇਰਾ ਧੰਨਵਾਦ ਇਸ ਹਾਸੇ ਦੀ ਸ਼ੁਰਲੀ ਲਈ। ਕੁਲਵੰਤ ਹਰਬੰਸ ਤੇ ਰਾਜ ਤੋਂ ਬਿਲਕੁਲ ਵੱਖਰਾ ਹੈ। ਜਿਸ ਦਿਨ FCI ਵਿੱਚ ਬਤੌਰ ਇੰਸਪੈਕਟਰ ਜੁਆਇਨ ਕਰਨ ਗਿਆ ਤਾਂ ਬੇਬੇ ਨੂੰ ਮੱਥਾ ਟੇਕ ਕੇ ਕਹਿੰਦਾ।